ਹੰਗਾਮਾ ਹੈ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ ਜਿਸ ਕਰਕੇ ਪੇਸ਼ੇ ਨੂੰ ਮੈਡੀਸਿਨ ਨਹੀਂ ਮਿਲ پا ਰਹੀ ਹੈ ਸਾਈਟ ਬਹੁਤ ਸਲੋ ਬਿਲਕੁਲ ਬੰਦ ਹੀ ਗਈ ਹੈ ਰੁਕੋ ਜਰਾ ਸਾਇਟ ਫਿਰ ਭਗਵੰਤਬਾਨ ਨੂੰ ਕੀਤੀ ਜਾਵੇ ਫਿਰ ਉਹਨੇ ਸਾਈਟ ਬੰਦ ਕੀਤੀ ਹੈ ਮਹਾਰਾਜ ਡਾਕਟਰ ਦੇ ਉਹ ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮਲੈਸ ਦੇ ਸਕਦੇ ਹਾਂ ਇਕੱਠੀ ਦਵਾਈ ਦਿੰਦੇ ਸੀਗੇ ਹੁਣ ਕੋਈ ਨਹੀਂ ਹੈ ਜिले ਵਿੱਚ ਪੋਸਟ ਖਾਲੀ ਹੈ ਰੁਕੋ ਜਰਾ ਪੋਸਟ ਰਹੇ ਤੇ ਸਰਕਾਰ ਦੇ ਠੀਕ ਹੈ ਜੀ ਇੱਕ ਚੱਲਣ ਦਿਆ ਵਾ ਇੱਕ ਮੈਨੂੰ ਦਵਾਈ ਮਿਲਦੀ ਹੈ ਦੂਜੇ ਬੰਨੇ ਕੀ ਗੱਲ ਹੈ ਪੰਜਾਬ ਦੇ ਇਸ ਹਾਲਾਤ ਦੀਆਂ ਤਸਵੀਰਾਂ ਤੁਹਾਨੂੰ ਹੈਰਾਨ ਕਰ ਦੇਣਗੀਆਂ ਇੱਕ ਪਾਸੇ ਤਾਂ ਪੰਜਾਬ ਸਰਕਾਰ ਨਸ਼ਾ ਖਤਮ ਕਰਨ ਦੇ ਦਾਅਵੇ ਕਰਦੀ ਹੈ ਅਤੇ ਦੂਜੇ ਪਾਸੇ ਨਸ਼ਾ ਛਡਾਊ ਕੇਂਦਰ ਉੱਪਰ ਭੀੜ ਐ ਲੱਗੀ ਹੈ ਜਿਵੇਂ ਕੋਈ ਮੇਲਾ ਹੁੰਦਾ ਹਾ ਤਾਂ ਉਦੋਂ ਹੋ ਗਈ ਜਦੋਂ ਨਸ਼ਾ ਛਡਾਊ ਕੇਂਦਰ ਉੱਪਰ ਆਏ ਲੋਕਾਂ ਨੇ ਕਿਹਾ ਇਥੇ ਸਿਰ ਵੀ 파ੜਦੇ ਹਨ ਮੂੰਹ ਵੀ 파ੜਦੇ ਹਨ ਪਰ ਸਾਨੂੰ ਦਵਾਈ ਨਹੀਂ ਮਿਲ ਰਹੀ ਅੱਗੋਂ ਸਾਨੂੰ ਕਹਿੰਦੇ ਹਨ ਨਾ ਅੱਜ ਸਾਈਡ ਬੰਦ ਹੈ ਲੋਕ ਇੰਨੇ ਭਾਵਕ ਹੋ ਗਏ ਕਿ ਕਹਿੰਦੇ ਭਗਵੰਤ ਮਾਰ ਨੂੰ ਦੱਸੋ ਸਾਈਡ ਬੰਦ ਫਿਰ ਉਹਨੇ ਕੀਤੀ ਹੋਣੀ ਉਧਰ ਜਦੋਂ ਇਸ ਸੰਬੰਧੀ ਡਾਕਟਰ ਸਰਬਜੀਤ ਸਿੰਘ ਐਸ ਐਮਓ ਸਿਵਲ ਹਸਪਤਾਲ ਕਰਨਤਾਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਜਿੱਥੇ ਸਾਈਡ ਬੰਦ ਹੋਣ ਦਾ ਹਵਾਲਾ ਦਿੱਤਾ ਉਥੇ ਹੀ ਡਾਕਟਰਾਂ ਦੀ ਘਾਟ ਵੀ ਦੱਸੀ ਹੁਣ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਹਿ ਰਹੀ ਹੈ ਕਿ ਹਜ਼ਾਰਾਂ ਨੌਕਰੀਆਂ ਨੌਜਵਾਨਾਂ ਨੂੰ ਮਿਲ ਗਈਆਂ ਹਨ ਪਰ ਮੁਢਲੀ ਸਹੂਲਤ ਮੈਡੀਕਲ ਦਵਾਈਆਂ ਉਸ ਵਿੱਚ ਹੀ ਡਾਕਟਰਾਂ ਦੀ ਘਾਟ ਦੱਸਣਾ ਇਹ ਗੱਲ ਕਿੱਧਰ ਨੂੰ ਜਾਂਦੀ ਹੈ ਇੱਥੇ ਇਹ ਵੀ ਦੱਸਣਯੋਗ ਹੈ ਕਿ ਇਹ ਜੋ ਲੋਕ ਇਕੱਠੇ ਹੋਏ ਹਨ ਮੇਲੇ ਵਾਂਗ ਅਤੇ ਇਹ ਲੋਕ ਨਸ਼ੇ ਦੀ ਦਲਦਲ ਚੋਂ ਬਾਹਰ ਨਿਕਲਣਾ ਚਾਹੁੰਦੇ ਹਨ ਇਸ ਲਈ ਹੀ ਨਸ਼ਾ ਛਡਾਊ ਕੇਂਦਰ ਉੱਪਰ ਆ ਰਹੇ ਹਨ ਕੀ ਸਰਕਾਰ ਇਸ ਨਸ਼ਾ ਛਡਾਊ ਗੋਲੀ ਨਾਲ ਲੋਕਾਂ ਦਾ ਨਸ਼ਾ ਛੁਡਾ ਸਕੇਗੀ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਸਰੇstraha ਮੈਂ ਡਾਕਟਰ ਸਰਵਜੀਤ ਸਿੰਘ ਐਸਐਮਓ ਸਿਵਲ ਹਸਪਤਲ ਕਰਨਤਾਨ ਇਸ਼ੂ ਇਹ ਆਇਆ ਜੀ ਜਿਹੜਾ ਡੀਡਿਕਸ਼ਨ ਸੈਂਟਰ ਹੈ ਨਾ ਉੱਥੇ ਜਿਹੜੀ ਵੀ ਮੈਡੀਸਨ ਆਪਾਂ ਪ੍ਰਸਕਾਈਬ ਕਰਦੇ ਆ ਉਹ ਆਨਲਾਈਨ ਸਕ੍ਰਾਈਬ ਹੁੰਦੀ ਹੈ ਉਹ ਕਿਉਂਕਿ ਐਸੀ ਮੈਡੀਸਨ ਹੈਗੀ ਆ ਜਿਹਦੇ ਵਿੱਚ ਆਪਾਂ ਆਫਲਾਈਨ ਨਹੀਂ ਦੇ ਸਕਦੇ ਨੰਬਰ 1 ਕੋਲੇ ਤੇ ਇੱਕ ਤਾਂ ਸੈਕਟਰੀ ਦੀ ਬੜੀ ਲੋਡ ਹੋਈ ਆ ਸੈਕਟਰੀ ਸਾਡੇ ਕੋਲ ਹੈਗਾ ਨਹੀਂ ਉਸ ਤੋਂ ਇਲਾਵਾ ਇਹ ਹੋਮ ਦੋਸਤ ਦੇ ਨਹੀਂ ਦੇ ਇੱਕ ਡੇਲੀ ਡੋਸ ਹੀ ਦੇ ਰਹੇ ਹਾਂ ਡੇਲੀ ਡੋਸ ਚ ਕੀ ਹੋਇਆ ਵੀ ਅੱਜ ਦੀ ਤਰੀਕ ਦੇ ਵਿੱਚ ਜਿਹੜੀ ਆਨਲਾਈਨ ਹੈਗੀ ਆ ਪ੍ਰੋਬਲਮ ਆ ਗਈ ਆ ਔਰ ਮੈਨੂੰ ਮੈਂ ਆਪਣੇ ਲੈਵਲ ਤੇ ਪਤਾ ਕੀਤਾ ਕਹਿੰਦੇ ਕਾਫੀ ਜਗ੍ਹਾ ਤੇ ਹੈਗੀ ਆ ਪੰਜਾਬ ਚ ਇਸ ਕਰਕੇ ਮੈਂ ਆਪਣੇ ਜਿਹੜੇ ਉੱਚ ਅਧਿਕਾਰੀ ਨੇ ਡੀ ਐਮ ਸੀ ਡਾਕਟਰ ਕਲੜਾ ਉਹਨਾਂ ਨਾਲ ਫੋਨ ਤੇ ਸੰਪਰਕ ਕੀਤਾ ਮੈਂ ਕਿਹਾ ਸਰ ਐ ਨਾ ਪ੍ਰੋਬਲਮ ਆ ਰਹੀ ਆ ਵੀ ਆਨਲਾਈਨ ਹੋ ਨਹੀਂ ਰਿਹਾ ਤੇ ਮੈਡੀਸਨ ਕਿਸ ਤਰ੍ਹਾਂ ਕਰੀਏ ਉਹ ਕਹਿੰਦੇ ਤੁਸੀਂ ਕੁਝ ਨਹੀਂ ਕਰ ਸਕਦੇ ਕਿਉਂਕਿ ਚੰਡੀਗੜ੍ਹ ਤੋਂ ਸਾਈਟ ਬੰਦ ਹੋ ਗਈ ਆ ਉਸ ਤੋਂ ਬਾਅਦ ਮੈਂ ਚੰਡੀਗੜ੍ਹ ਦਾ ਇੱਕ ਨੰਬਰ ਲੈ ਕੇ ਮਿਸਟਰ ਮਨਪ੍ਰੀਤ ਸਿੰਘ ਉਹਨਾਂ ਨਾਲ ਸੰਪਰਕ ਕੀਤਾ ਪਰ ਉਹਨਾਂ ਨਾਲ ਮੇਰਾ ਸੰਪਰਕ ਨਹੀਂ ਹੋ ਸਕਿਆ ਉਹਨਾਂ ਨੇ ਮੇਰਾ ਫੋਨ ਇੱਕ ਦੋ ਵਾਰੀ ਪਿਕ ਨਹੀਂ ਕੀਤਾ ਜਾਂ ਸੰਪਰਕ ਨਹੀਂ ਹੋ ਸਕਿਆ ਮੈਂ ਪੂਰੀ ਕੋਸ਼ਿਸ਼ ਕੀਤੀ ਆ ਔਰ ਇਹਦੇ ਤੇ ਮੈਂ ਹੈਲਪਲੈਸ ਆ ਕਿਉਂਕਿ ਇਹ ਆਨਲਾਈਨ ਹੈ ਮੈਂ ਆਪਣੇ ਲੈਵਲ ਤੇ ਡਿਸੀਜਨ ਲੈ ਨਹੀਂ ਸਕਦਾ ਵੀ ਇਹ ਦਵਾਈ ਮੈਂ ਮਰੀਜ਼ ਨੂੰ ਦੇ ਦਾਂ ਇਸ ਕਰਕੇ ਮੈਂ ਤੇ ਖੁਦ ਵੀ ਫੀਲ ਕਰਦਾ ਵਾਂ ਵੀ ਇਹ ਜਾਂ ਇਹਦਾ ਕੋਈ ਨਾ ਕੋਈ ਆਲਟਰਨੇਟਿਵ ਜਾਂ ਸਬਸਟੀਟਿਊਟ ਹੋਣਾ ਚਾਹੀਦਾ ਕੋਮਪਲੇਨਟ ਮਿਲਦੀ ਕਿ ਡਿਲੀਕਸ਼ਨ ਸੈਂਟਰ ਦੇ ਬਾਹਰ ਕੁਝ ਲੋਕ ਵਹੀ ਮੈਡੀਸਨ ਬਾਅਦ ਵੇਚਦੇ ਮੈਨੇ ਕਈ ਵਾਰੀ ਗੜੀ ਲੜਾਈਆਂ ਜਿਹੜੀਆਂ ਕਦੀ ਪੁਲਿਸ ਨੂੰ ਫਾਰਮ ਕੀਤਾ ਗਿਆ ਆਪਣੇ ਸਰ ਬਾਹਰ ਦੇ ਹਸਪਤਾਲ ਦੇ ਅੰਦਰ ਤਾਂ ਕੁਝ ਨਹੀਂ ਹੁੰਦਾ ਬਾਅਦ ਦੀ ਮੈਨੂੰ ਨੌਲੇਜ ਨਹੀਂ ਹੈਗੀ ਨਹੀਂ ਅੰਦਰ ਅੰਦਰ ਦੀ ਗੱਲ ਕਰ ਰਹੇ ਸਰ ਹਸਪਤਲ ਦੇ ਪ੍ਰਿੰਸੀਸ ਨਹੀਂ ਮੇਰੇ ਕੋਲ ਸਰ ਕੋਈ ਕੰਪਲੀਟ ਨਹੀਂ ਆਈ ਇਹਦੇ ਬਾਰੇ ਵੀ ਕੋਈ ਦਵਾਈਆਂ ਵੇਚ ਰਹੇ ਜਾਂ ਨਹੀਂ ਵੇਚ ਰਹੇ ਆ ਜੇ ਕੋਈ ਮੈਨੂੰ ਕੋਈ ਕੰਪਲੇਨਟ ਹੈ ਕਿ ਮੈਂ ਉਹਦੇ ਬਾਰੇ ਕੋਈ ਨਾ ਕੋਈ ਐਕਸ਼ਨ ਲਵਾਗਾ ਨਾਮ ਪਰਸਾ ਮੈਂ ਇਥੇ ਕੰਪਿਊਟਰ অপারেਟਰ ਹਾਂ ਉਹ ਟ੍ਰੇਨਿੰਗ ਕਰਾਂ ਤਾਂ ਰਹਿੰਦੇ ਵਿੱਚ ਬੜੇ ਹੁੰਦਾ ਮੈਂ ਹੋਰ ਕੀ ਕਰਾਂ ਹੰਗਾ ਮੈਂ ਕਿ ਪਿੱਛੋਂ ਸਾਡੀ ਵੈਬਸਾਈਟ ਨਹੀਂ ਚੱਲ ਰਹੀ ਜਿਸ ਕਰਕੇ ਪੇਸ਼ੇਂ ਨੂੰ ਮੈਡੀਸਿਨ ਨਹੀਂ ਮਿਲ پا ਰਹੀ ਸਾਈਟ ਬਹੁਤ ਸਲੋ ਬਿਲਕੁਲ ਬੰਦ ਵੀ ਗਈ ਹੈ ਕਾਫੀ ਟਾਈਮ ਤੋਂ ਮਤਲਬ ਹਫਤਾ ਤੱਕ ਹੋ ਗਿਆ ਸਾਈਟ ਸਲੋ ਸੀ ਐਂਟਰੀ ਪੈ ਜਾਂਦੀ ਸੀਗੀ ਤੁਸੀਂ ਮੈਡੀਸਿਨ ਦੇ ਦਿੰਦੇ ਸੀਗੇ ਅੱਜ ਬਿਲਕੁਲ ਨਹੀਂ ਚੱਲ ਰਹੀ ਤੇ ਜਿਹੜੇ ਹੋਮ ਡੋਸ ਕਿਉਂ ਬੰਦ ਕੀਤੇ ਗਏ ਹੋਮ ਡੋਸ ਤਾਂ ਬੰਦ ਕੀਤੇ ਗਏ ਕਿ ਸਾਡੇ ਇੱਥੇ ਕੋਈ ਸੈਕਟਰੀਸ ਡਾਕਟਰ ਨਹੀਂ ਹੈ ਜੋਗੀ ਜਿਹਦੇ ਆਰਡਰ ਦੇ ਹਾਂਜੀ ਕਿ ਉਹਨ ਡਾਕਟਰ ਦੇ ਦੇ ਮਰਜ਼ੀ ਦੇ ਨਾਲ ਹੀ ਅਸੀਂ ਹੋਮ ਡੋਸ ਦੇ ਸਕਦੇ ਹਾਂ ਇਕੱਠੀ ਦਵਾਈ ਦਿੰਦੇ ਸੀਗੇ ਕੋਈ ਨਹੀਂ ਅਜਲੇ ਵਿੱਚ ਪੋਸਟ ਖਾਲੀ ਹੈ ਤੇ ਹੋਮ ਰੋਜ਼ ਬੰਦ ਹੈ ਮੈਨੂੰ ਜਿਹੜੇ ਬਾਹਰ ਜਿਹੜੀ ਜਿਗਲੀ ਵੀ ਮੈਡੀਸਨ ਹੋਵੇ ਉਸ ਵਾਰ ਇਹ ਸਿਰ ਸਾਨੂੰ ਕੁਝ ਨਹੀਂ ਪਤਾ ਅਸੀਂ ਇੱਥੋਂ ਬਸ ਦੋ ਗੋਲੀਆਂ ਦਿੰਦੇ ਆ ਸਪੈਸ਼ਲੀ ਆਨਲਾਈਨ ਐਂਟਰੀ ਕਰਕੇ ਬਾਹਰ ਦਾ ਕੋਈ ਨਹੀਂ ਇਹ ਬਾਹਰ ਨਾ ਮੇਰਾ ਨਾਮ ਰਵੀ ਆ ਠੀਕ ਆ ਜੀ ਇਹ 9 ਵਜੇ ਤੋਂ ਆਏ ਆ ਬੰਦੇ ਠੀਕ ਆ ਦਵਾਈ ਨਹੀਂ ਮਿਲਦੀ ਭਾਈ ਇੱਕ ਦਿਨ ਇੱਥੇ ਇਹੋ ਜੀ ਮਲੇ ਝਗੜਾ ਆਇਆ ਦਵਾਈ ਦੋ ਮੈਡਮਾਂ ਨੇ ਮਤਲਬ ਆਪ ਬੂਏ ਬਾਰੀਆਂ ਬੰਦ ਕਰਕੇ ਤੇ ਸਿਰ ਮੂੰਹ ਪਾਟਿਆ ਅੱਜ ਕੀ ਅੱਜ ਅੱਜ ਵੀ ਇਹੋ ਕੌਜੀ ਹਮਾਰਾ ਆਪਦੇ ਅੰਦਰ ਬੈਠੇ ਆ ਮਗਰੇ ਲੜਦੇ ਆ ਬਾਹਰ ਉਹ ਜਿਹੜੇ ਸਿਰ ਨੂੰ ਪਾੜਦੇ ਆ ਦਵਾਈ ਨੂੰ ਠੀਕ ਆ ਲੜਦੇ ਆ ਉਹ ਕੌਣ ਜ਼ਿੰਮੇਵਾਰ ਆ ਜੀ ਪਤਾ ਨਹੀਂ ਮਾਰਾ ਸਾਈਡ ਫਿਰ ਪਗਵਾਨ ਤਬਾਨ ਨੂੰ ਕੀਤੀ ਜਾਵੇ ਫਿਰ ਉਹਨੇ ਸਾਈਡ ਬੰਦ ਕੀਤੀ ਹੈ ਮਹਾਰਾ ਚਾਰੇ ਬੰਨੇ ਮਿਲਦੀ ਦੋ ਸੈਂਟਰੇ ਆ ਦੂਜਾ ਹਾਂਜੀ ਮੇਰਾ ਨਾਮ ਮੰਕੁਸ਼ ਆ ਵੈਸੇ ਲੱਕੀ ਕਹਿੰਦੇ ਆ ਉਦਾਂ ਦੂਜਾ ਸੈਂਟਰੇ ਦੋ ਸੈਂਟਰੇ ਇੱਥੇ ਸਰਕਾਰ ਦੇ ਠੀਕ ਹੈ ਜੀ ਇੱਕ ਚੱਲਣ ਦਿਆ ਵਾ ਇੱਕ ਮੈਨੂੰ ਦਵਾਈ ਮਿਲਦੀ ਆ ਤੇ ਦੂਜੇ ਬੰਨੇ ਕੀ ਗੱਲ ਆ ਮਤਲਬ ਕਿ ਜੇ ਦੇ ਜਾਣ ਕੇ ਖਰਾਬ ਕਰਨ ਵਾਲਾ ਕੰਮ ਆ ਅਸਲ ਚ ਜੇ ਪਹਿਲਾਂ ਦਵਾਈ ਮਿਲਦੀ ਉਹ ਪੰਜਾਂ ਦਿਨਾਂ ਦੀ ਕਰਦੀ ਹੁਣ ਇੱਕ ਦਿਨ ਦੀ ਕਰਦੀ ਆ ਤੇ ਉਤੋਂ ਵੀ ਹੁਣ ਇੱਕ ਦਿਨ ਦੀ ਵੀ ਨਹੀਂ ਮਿਲਦੀ ਇੰਨੇ ਜਦੇ ਓਕੇ ਆ ਕੰਮ ਸਰ ਜੀ ਹਨ ਦਵਾਈ ਜਿਹੜੇ ਇੱਕ ਦਿਨ ਦੀ ਦਿੰਦੇ ਜਾਂ ਪਹਿਲਾ ਹਫਤਾ ਹੀ ਦਿੰਦੇ ਸਾਡੇ ਹਫਤੇ ਹੀ ਦਵਾਈ ਕੀਤੀ ਜਾਵੇ ਰੋਜ਼ ਤੇ ਰੋਜ਼ ਸਾਡੇ ਕੋਲ ਅੱਜ ਨਹੀਂ ਦਿੱਤੀ ਹਾਲ ਨੋ ਵਜੇ ਤੇ ਆਏ ਨਹੀਂ ਦਿੱਤੀ ਸਿੱਧੇ ਸਾਈਡ ਬੰਦੇ ਕਹਿੰਦੇ ਸਾਈਡ ਚੱਲ ਨਹੀਂ ਹਾਂਜੀ ਬੈ ਸਰ ਜੀ ਜਿਨ੍ਹਾਂ ਕੋ ਪੂਰੇ ਪੂਰੇ ਪੱਤੇ ਮਿਲਦੇ ਆ ਉਹ ਕਿੱਥੋਂ ਆਉਂਦੇ ਉਹ ਸਰਕਾਰ ਤੋਂ ਹੀ ਆਉਂਦੇ ਮੰਗਰੋਂ ਆਂ ਅੰਗਰੋਂ ਜਾਂਦੇ ਸਰ ਜੀ ਉਹ 400 ਦਾ ਪੱਤਾ ਦਿੰਦੇ ਆ